ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਸਿੱਧ ਸਭਾ ਕਰ ਆਸਨ ਬੈਠੇ, ਸੰਤ ਸਭਾ ਜੈਕਾਰੋ। ਤਿਸ ਆਗੈ ਰਹਿਰਾਸ ਹਮਾਰੀ, ਸਾਚਾ ਅਪਰ ਅਪਾਰੋ। ਮਸਤਕ ਕਾਟ ਧਰੀ ਤਿਸ ਆਗੈ, ਤਨ ਮਨ ਆਗੈ ਦੇਉ। ਨਾਨਕ ਸੰਤ ਮਿਲੈ ਸੱਚ ਪਾਈਐ, ਸਹਿਜ ਪਾਏ ਜਸ ਲੇਉ। ਕਿਆ ਭਵੀਐ ਸੱਚ ਸੂਚਾ ਹੋਏ, ਸਾਚ ਸ਼ਬਦ ਬਿਨ ਮੁਕਤ ਨ ਕੋਏ। ਵਾਲੀ ਕੁਲ ਆਲਮ ਚਵਰ ਛਤਰ ਤਖਤ ਦੇ ਮਾਲਕ, ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਮੁਕੱਦਸ ਗੋਦ ਅੰਦਰ ਬਹੁਤ ਹੀ ਅਦਬ ਸਤਿਕਾਰ ਸਹਿਤ ਸੁਭਾਏਮਾਨ ਪਿਆਰੇ ਸਤਸੰਗੀ ਜਨੋ, ਇੱਕ ਵਾਰੀ ਸਾਰੇ ਗੁਰਫਤਿਹ ਬੁਲਾ ਕੇ ਨਿਵਾਜੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਫਰ ਏ ਸ਼ਹਾਦਤ ਆਰੰਭ ਹੋ ਚੁੱਕਿਆ ਹੈ। ਇਸ ਸਫਰ ਏ ਸ਼ਹਾਦਤ ਦੇ ਵਿੱਚ ਅਣਗਿਣਤ ਸਿੰਘ ਅਤੇ ਸਿੰਘਣੀਆਂ ਦੀਆਂ ਸ਼ਹਾਦਤਾਂ ਹੁੰਦੀਆਂ ਹਨ। ਮੈਂ ਕਈ ਵਾਰੀ ਗੱਲ ਕਰਦਾ ਹੁੰਦਾ ਕਿ ਭਲਾ ਅਸੀਂ ਇਹ ਦਿਨ ਅਸੀਂ ਦਸੰਬਰ ਦੇ ਦਿਨਾਂ ਵਿੱਚ ਅਸੀਂ ਮਨਾਉਂਦੇ ਹਾਂ। ਅੰਗਰੇਜ਼ੀ ਦੀ ਤਰੀਕ ਦਸੰਬਰ ਦੀ ਆਰੰਭ ਹੁੰਦੀ ਹੈ ਅਤੇ ਦੇਸੀ ਮਹੀਨਾ ਪੋਹ ਜਿਹੜਾ ਹੈ ਉਹ ਆਰੰਭ ਹੋ ਜਾਂਦਾ ਹੈ। ਭਲਾ ਕਿ ਸਾਨੂੰ ਇਹ ਦਿਨ ਹਮੇਸ਼ਾ ਹੀ ਯਾਦ ਰੱਖਣੇ ਚਾਹੀਦੇ ਹਨ, ਪਰ ਜਦੋਂ ਅਸੀਂ ਆਪਣੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਇਸ ਇਤਿਹਾਸ ਨੂੰ ਤੱਕਦੇ ਹਾਂ, ਮੈਨੂੰ ਨਹੀਂ ਲੱਗਦਾ ਕਿ ਦੁਨੀਆ ਦੀ ਕੋਈ ਅੱਖ ਆਪਣੇ ਅੱਖ ਚੋਂ ਹੰਝੂ ਨਾ ਕੇਰੇ। ਮਾਫੀ ਚਾਹੁੰਦਾ, ਕੋਈ ਕਿਸੇ ਦਾ ਹਿਰਦਾ ਕਠੋਰ ਹੋਏਗਾ ਜਿਹੜਾ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਇਸ ਇਤਿਹਾਸ ਨੂੰ ਪੜ੍ਹਨ ਤੋਂ ਬਾਅਦ, ਸੁਣਨ ਤੋਂ ਬਾਅਦ, ਸਮਝਣ ਤੋਂ ਬਾਅਦ ਤੇ ਮਾਫੀ ਚਾਹੁੰਦਾ ਵਿਚਾਰਨ ਤੋਂ ਬਾਅਦ ਕੋਈ ਅੱਖ ਦੇ ਵਿੱਚੋਂ ਨਮ ਨਾ ਡਿੱਗੇ।
ਮੈਂ ਸਫਰ ਏ ਸ਼ਹਾਦਤ ਦੇ ਇਤਿਹਾਸ ਨੂੰ ਵਿਚਾਰਨ ਤੋਂ ਪਹਿਲਾਂ ਕਿਸੇ ਕਵੀ ਦੇ ਬੋਲ ਤੁਹਾਡੀ ਖਿਦਮਤ 'ਚ ਸਾਂਝੇ ਕਰਾਂਗਾ। ਬੜਾ ਹੀ ਪਿਆਰਾ ਖੂਬਸੂਰਤ ਉਹਨੇ ਲਿਖਿਆ ਹੈ। ਕਹਿੰਦਾ, ਸੂਰਜ ਵਿੱਚੋਂ ਮਿਲੇ ਰੋਸ਼ਨੀ, ਦੀਪਕ ਵਿੱਚੋਂ ਜੋਤੀ, ਪੱਥਰਾਂ ਵਿੱਚੋਂ ਹੀਰਾ ਮਿਲਦਾ, ਸਿੱਪੀ ਵਿੱਚੋਂ ਮੋਤੀ। ਭਟਕੇ ਦਿਲ ਨੂੰ ਮਿਲੇ ਸ਼ਾਂਤੀ ਆ ਕੇ ਗੁਰੂ ਦੁਆਰੇ, ਕਲਗੀਧਰ ਦਸ਼ਮੇਸ਼ ਪਿਤਾ ਦੇ ਮੈਂ ਜਾਵਾਂ ਬਲਿਹਾਰੇ। ਇੱਕ ਉਹਨੇ ਹੋਰ ਲਿਖਿਆ ਨਾਲ, ਕਹਿੰਦਾ, ਚੰਦਰਮਾ ਚੋਂ ਠੰਡਕ ਮਿਲਦੀ, ਮਿਲੇ ਮੇਘ ਚੋਂ ਪਾਣੀ, ਪੁੱਤਰ ਜੱਗ ਨਿਸ਼ਾਨੀ ਹੁੰਦੇ, ਲਿਖਦੇ ਸ਼ਾਇਰ ਕਹਾਣੀ। ਧੰਨ ਜਿਗਰਾ ਉਸ ਮਹਾਪੁਰਸ਼ ਦਾ, ਵਾਰ ਗਿਆ ਸੁੱਤ ਚਾਰੇ, ਕਲਗੀਧਰ ਦਸ਼ਮੇਸ਼ ਪਿਤਾ ਦੇ ਮੈਂ ਜਾਵਾਂ ਬਲਿਹਾਰੇ। ਆਹ ਸਫਰ ਏ ਸ਼ਹਾਦਤ ਇੱਥੋਂ ਆਰੰਭ ਹੁੰਦਾ ਹੈ। ਮਾਫੀ ਚਾਹੁੰਦਾ, ਦੁਨੀਆ ਦੇ ਤਖਤੇ ਤੇ ਲੋਕ ਬੜਾ ਕੁਝ ਦਾਨ ਕਰ ਜਾਂਦੇ ਆ। ਕੋਈ ਸੋਨਾ ਦਾਨ ਕਰ ਜਾਂਦਾ ਹੈ, ਲੋਕ ਐਵੇਂ ਉਹਦੇ ਗੁਣ ਗਾਉਂਦੇ ਫਿਰਦੇ, ਫਲਾਨੇ ਬੰਦੇ ਨੇ ਸੋਨਾ ਦਾਨ ਕੀਤਾ, ਫਲਾਨੇ ਬੰਦੇ ਨੇ ਕਿਸੇ ਨੂੰ ਸੋਨਾ ਭੇਟਾ ਕਰ ਦਿੱਤਾ। ਕੋਈ ਕਿਸੇ ਨੂੰ ਬਸਤਰ ਦਾਨ ਕਰ ਜਾਂਦਾ ਹੈ, ਕੋਈ ਕਿਸੇ ਨੂੰ ਧਨ ਦੌਲਤ, ਅਗਲਾ ਕਿਸੇ ਅੱਗੇ ਮੰਗ ਰੱਖਦਾ ਵੀ ਸੱਜਣਾ, ਮੈਨੂੰ ਧਨ ਦੌਲਤ ਦੀ ਲੋੜ ਹੈ, ਮੇਰੇ ਕੋਲ ਚਾਰ ਛਿੱਲੜ ਘਟ ਗਏ ਹੈ, ਜੇ ਤੂੰ ਇਹ ਮੈਨੂੰ ਦਾਨ ਦੇ ਸਕਦਾ, ਮੈਨੂੰ ਕੋਈ ਚਾਰ ਪੈਸਿਆਂ ਦੀ ਮਦਦ ਕਰ ਸਕਦਾ, ਮੈਂ ਤੇਰਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਾਂਗਾ। ਮਨੁੱਖ ਆਪਣੀ ਪੂੰਜੀ ਵੱਲ ਤੱਕਦਿਆਂ ਹੋਇਆਂ ਆਪਣੀ ਇਸ ਗੀਸੇ ਦੇ ਵਿੱਚ, ਆਪਣੀ ਇਸ ਜੇਬ ਦੇ ਵਿੱਚ ਹੱਥ ਮਾਰਦਾ, ਜੋ ਉਹਦੇ ਕੋਲ ਦਮੜੀਆਂ ਹੁੰਦੀਆਂ ਤੇ ਯਾਦ ਰੱਖਿਓ ਉਹਦੇ ਅੱਗੇ ਅਰਪਣ ਕਰ ਦਿੰਦਾ ਵਾ। ਦੁਨੀਆ ਦੇ ਲੋਕ ਆਪਣੇ ਆਪ ਨੂੰ ਬਹੁਤ ਦਾਨੀ ਕਹਿੰਦੇ ਐ, ਪਰ ਸੱਚ ਕਰਕੇ ਜਾਣਿਓ, ਕਲਗੀਧਰ ਪਾਤਸ਼ਾਹ ਵਰਗਾ ਦੁਨੀਆ ਦੇ ਤਖਤੇ ਤੇ ਕੋਈ ਦਾਨੀ ਅੱਜ ਤੱਕ ਨਾ ਹੋਇਆ ਤੇ ਮਾਫੀ ਚਾਹੁੰਨਾ, ਨਾ ਕੋਈ ਹੋ ਸਕਦਾ ਹੈ। ਮੈਨੂੰ ਨਹੀਂ ਪਤਾ ਤੁਸੀਂ ਸ੍ਰੀ ਜਪਜੀ ਸਾਹਿਬ ਦੀ ਆਰੰਭਤਾ ਵੇਲੇ ਇਹ ਜਿਹੜਾ ਬਚਨ ਪੜ੍ਹਦੇ ਆ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ ਦੇ ਕੀ ਅਰਥ ਕਰੋਗੇ? ਭਲਾ ਕਿ ਇਹ ਅਰਥ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਾਂ ਸਾਡੇ ਕੌਮ ਦੇ ਮਹਾਨ ਸ਼ਖਸੀਅਤ ਵਿਦਵਾਨਾਂ ਨੇ, ਪ੍ਰੋਫੈਸਰ ਸਾਹਿਬ ਸਿੰਘ ਵਰਗਿਆਂ ਨੇ ਜਾਂ ਹੋਰ ਕਈਆਂ ਸ਼ਖਸੀਅਤਾਂ ਨੇ ਇਹਦੇ ਅਰਥ ਰੱਬ ਪ੍ਰਤੀ ਕੀਤੇ ਹੋਣਗੇ ਵੀ ਪ੍ਰਮਾਤਮਾ ਹਮੇਸ਼ਾ ਸਦੀਵੀ ਸੱਚਾ ਹੈ। ਪਰ ਮੈਂ ਇਹ ਗੱਲ ਕਹਿਣ ਲੱਗਿਆ, ਯਕੀਨ ਕਰਕੇ ਜਾਣਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਤੁਹਾਡੀ ਅਸੀਂ ਦਾਨੀ ਦੀ ਅੱਖ ਤੱਕੀਏ ਤੇ ਤੁਹਾਡੇ ਵਰਗਾ ਕੋਈ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਮੈਂ ਮਾਫੀ ਮੰਗ ਕੇ ਅਰਥ ਕਰਨ ਲੱਗਿਆ, ਮੈਂ ਇਸ ਸ਼ਰਧਾ ਦੇ ਨਾਲ ਅਰਥ, ਸ਼ਰਧਾ ਦੀ ਅੱਖ ਦੇ ਨਾਲ ਸਿਰਫ ਕਲਗੀਧਰ ਪਾਤਸ਼ਾਹ ਦੇ ਅਰਥ ਕਰਨ ਲੱਗਿਆ ਵਾਂ। ਯਾਦ ਰੱਖਿਓ, ਦੁਨੀਆ ਦੇ ਤਖਤੇ ਤੇ ਬੜੇ ਦਾਨੀ ਹੋਣਗੇ, ਦੁਨੀਆ ਦੇ ਤਖਤੇ ਤੇ ਬੜਾ ਕੁਝ ਕਿਸੇ ਨੂੰ ਦਾਨ ਕਰਦੇ ਆ, ਪਰ ਜਿਹੜਾ ਦਾਨ ਕਲਗੀਧਰ ਪਾਤਸ਼ਾਹ ਮਹਾਰਾਜ ਦੁਨੀਆ ਦੇ ਤਖਤੇ ਤੇ ਕਰ ਗਿਆ, ਧਰਮ ਦੇ ਤਖਤੇ ਤੇ ਕਰ ਗਿਆ, ਉਹਦੇ ਵਰਗਾ ਅੱਜ ਤੱਕ ਦੁਨੀਆ ਦੇ ਤਖਤੇ ਤੇ ਦਾਨੀ ਨਹੀਂ ਹੋ ਸਕਿਆ। ਇੱਕ ਗੱਲ ਹੋਰ ਕਹਿਣ ਲੱਗਿਆ, ਬਹੁਤ ਧਿਆਨ ਦੇ ਕੇ ਸੁਣਿਓ।
ਕਈ ਵਾਰੀ ਅਸੀਂ ਕਿਸੇ ਨੂੰ ਦਾਨ ਕਰ ਦਿੰਦੇ ਹਾਂ, ਕੋਈ ਸ਼ੱਕ ਨਹੀਂ ਇਸ ਗੱਲ ਵਿੱਚ, ਕੋਈ ਲੋੜ ਮੁਤਾਬਕ ਕਿਸੇ ਨੂੰ ਧਨ ਦੀ ਲੋੜ ਹੈ, ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਹੈ, ਕੱਪੜੇ ਦੀ ਲੋੜ ਹੈ, ਧਨ ਪਦਾਰਥਾਂ ਦੀ ਲੋੜ ਹੈ, ਕਿਸੇ ਨੂੰ ਭੋਜਨ ਦੀ ਲੋੜ ਹੈ, ਕਿਸੇ ਨੂੰ ਦਾਲ ਦੀ ਲੋੜ ਹੈ, ਕਿਸੇ ਨੂੰ ਚੌਲਾਂ ਦੀ ਲੋੜ ਹੈ, ਕੋਈ ਵੀ ਪਦਾਰਥ ਕਿਸੇ ਨੂੰ ਲੋੜ ਹੈ, ਅਸੀਂ ਦਾਨ ਕਰਨ ਤੋਂ ਬਾਅਦ ਆਮ ਇਹ ਸਾਡੀ ਇਹ ਭਾਸ਼ਾ ਵਾ, ਮਾਫੀ ਚਾਹੁੰਦਾ, ਭਲਾ ਕੋਈ ਅਮਰੀਕਾ ਵਿੱਚ ਬੈਠਾ ਹੋਵੇ ਤੇ ਭਲਾ ਉਹ ਕੋਈ ਪੰਜਾਬ ਵਿੱਚ ਬੈਠਾ ਹੋਵੇ, ਭਲਾ ਇੰਦੌਰ ਦੀ ਧਰਤੀ ਨਾਲ ਵਸਨੀਕ ਹੋਵੇ, ਭਲਾ ਕਿਸੇ ਵੀ ਉਹ ਮਜ਼ਹਬ, ਕਿਸੇ ਵੀ ਧਰਮ ਦੇ ਨਾਲ, ਕਿਸੇ ਵੀ ਭਾਸ਼ਾ ਦੇ ਨਾਲ ਉਹ ਸੰਬੰਧਿਤ ਹੋਵੇ, ਅਸੀਂ ਆਮ ਹੀ ਕਹਿ ਦਿੰਦੇ ਆ, ਮੈਂ ਫਲਾਨੇ ਬੰਦੇ ਨੂੰ ਆਹ ਕੁਝ ਦਿੱਤਾ। ਮਾਫੀ ਚਾਹੁੰਦਾ, ਅੱਜ ਤੁਸੀਂ ਕਈ ਵਾਰੀ ਤੱਕਿਓ ਇਸ ਗੱਲ ਨੂੰ, ਧਿਆਨ ਦੇ ਕੇ ਗੱਲ ਸੁਣਿਓ। ਲੋਕ ਧਾਰਮਿਕ ਸਥਾਨਾਂ ਤੇ ਬੜਾ ਕੁਝ ਦਾਨ ਕਰ ਜਾਂਦੇ ਆ, ਪਰ ਬਹੁਤੇ ਲੋਕ ਕਈਆਂ ਨੂੰ ਛੱਡ ਕੇ, ਇੱਦਾਂ ਕਹਿ ਲਓ ਵੀ 100% ਦੇ ਵਿੱਚੋਂ 80 ਕੁ ਪਰਸੈਂਟ ਇੱਦਾਂ ਦੇ ਲੋਕ ਆ ਜਿਹੜਾ ਕੁਝ ਦਾਨ ਕਰਨ ਤੋਂ ਬਾਅਦ ਉਹ ਆਪਣਾ ਨਾਮ ਵੀ ਬੁਲਾਉਂਦੇ ਆ ਤੇ ਅਗਲੀ ਗੱਲ ਉਹ ਆਪਣਾ ਨਾਮ ਵੀ ਕੰਧਾਂ ਤੇ ਲਿਖਾ ਜਾਂਦੇ ਆ। ਮੈਂ ਗੱਲ ਕਹਿਣੀ ਹੈ, ਹੋ ਸਕਦਾ ਤੁਹਾਨੂੰ ਇਹ ਗੱਲ ਚੰਗੀ ਨਾ ਲੱਗੇ। ਬਹੁਤੇ ਲੋਕ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਉਹਨਾਂ ਨੇ ਧਾਰਮਿਕ ਅਸਥਾਨ ਦੀਆਂ ਕੰਧਾਂ ਬਹੁਤ ਕਾਲੀਆਂ ਕਰ ਦਿੱਤੀਆਂ। ਤੁਸੀਂ ਕਈ ਵਾਰੀ ਧਾਰਮਿਕ ਸਥਾਨਾਂ ਦੇ ਅੰਦਰ ਨਿਗਾਹ ਮਾਰਿਓ, ਜਿਹੜੇ ਪੱਖੇ ਦੇ ਥੱਲੇ ਅਸੀਂ ਬੈਠੇ ਹੁੰਦੇ ਨਾ, ਉਸ ਪੱਖੇ ਦੇ ਫਰਾਂ ਉੱਤੇ ਲਿਖਾਇਆ ਹੁੰਦਾ ਕਿ ਇਹ ਫਲਾਨੇ ਨੇ ਦਾਨ ਕੀਤਾ। ਖਿਆਲ ਕਰਿਓ ਕਦੇ, ਮੈਂ ਤੇ ਇੱਥੋਂ ਤੱਕ ਵੀ ਵੇਖ ਲਿਆ, ਜਿਸ ਪਾਲਕੀ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਵੇ, ਜਿਸ ਪਾਲਕੀ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਪਜੀ ਸਾਹਿਬ ਦਾ ਪਾਠ ਸਿੱਖ ਨੂੰ ਸੁਣਾਉਂਦੇ ਹੋਣਗੇ, ਜਦੋਂ ਸਿੱਖ ਪੜ੍ਹਦਾ ਹੋਏਗਾ, ਸੋਚੈ ਸੋਚ ਨ ਹੋਵਾਈ, ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨ ਹੋਵਾਈ, ਜੇ ਲਾਏ ਰਹਾ ਲਿਵ ਤਾਰ, ਭੁੱਖਿਆਂ ਭੁੱਖ ਨ ਉਤਰੀ, ਜੇ ਬੰਨਾ ਪੁਰੀਆਂ ਭਾਰ। ਜਦੋਂ ਗੁਰੂ ਸਾਹਿਬ ਜੀ ਮਿੱਠੀ ਆਵਾਜ਼ 'ਚ ਸਾਨੂੰ ਜਪਜੀ ਸਾਹਿਬ ਸੁਣਾਉਂਦੇ ਹੋਣਗੇ, ਜਦੋਂ ਸਿੱਖ ਪੜ੍ਹਦਾ ਹੈ, ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਇ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਓ, ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਜਦੋਂ ਸਿੱਖ ਪੜ੍ਹਦਾ ਨਾ ਇਹ 12 ਮਾਹ ਦਾ ਪਾਠ, ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ, ਚਾਰ ਕੁੰਟ ਦਹ ਦਿਸ਼ ਭ੍ਰਮੈ, ਥਾਕੇ ਆਏ ਪ੍ਰਭ ਕੀ ਸ਼ਾਮ, ਧੇਨ ਦੁਧੈ ਤੇ ਬਾਹਰੀ, ਕਿਤੇ ਨ ਆਵੈ ਕਾਮ। ਜਲ ਬਿਨ ਸ਼ਾਖ ਕਮਲਾਵਤੀ ਉਪਜੈ ਨਾਹੀ ਦਾਮ। ਤੇ ਮੈਂ ਕਈ ਵਾਰੀ ਦੇਖਿਆ, ਜਿਸ ਪਾਲਕੀ ਵਿੱਚੋਂ ਗੁਰੂ ਸਾਹਿਬ ਜੀ ਦੀ ਆਵਾਜ਼ ਆਉਂਦੀ ਹੋਵੇ, ਗੁਰੂ ਸਾਹਿਬ ਦੇ ਹੁਕਮਨਾਮੇ ਦਾ ਆਵਾਜ਼ਾਂ ਆਉਂਦਾ ਹੋਵੇ ਨਾ, ਬਹੁਤੇ ਥਾਵਾਂ ਤੇ ਤੁਸੀਂ ਤੱਕ ਲਿਓ, ਹੋ ਸਕਦਾ ਮੈਂ ਗਲਤ ਹੋਵਾਂ, ਬਹੁਤੇ ਥਾਵਾਂ ਤੇ ਉਸ ਪਾਲਕੀ ਤੇ ਵੀ ਲਿਖਿਆ ਹੁੰਦਾ ਹੈ, ਮਾਫੀ ਚਾਹੁੰਦਾ, ਉਸ ਪਾਲਕੀ ਤੇ ਵੀ ਲਿਖਿਆ ਹੁੰਦਾ ਹੈ, ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਓ, ਜਪਜੀ ਸਾਹਿਬ ਦਾ ਪਾਠ ਹੋ ਰਿਹਾ ਹੈ, ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਓ, ਤੁਹਾਡੇ ਸ਼੍ਰੀ ਰਾਗ ਦਾ ਪਾਠ ਹੋ ਰਿਹਾ ਹੈ। ਕਿਤੇ ਕੋਈ ਇਹ ਵੀ ਨਾ ਭੁੱਲ ਜਾਵੇ ਵੀ ਜਿੱਥੋਂ ਪਾਠ ਹੋ ਰਿਹਾ ਉਹ ਪਾਲਕੀ ਵੀ ਮੈਂ ਭੇਟਾ ਕੀਤੀ ਹੈ। ਬਹੁਤੇ ਲੋਕ ਇਦਾਂ ਕਰਦੇ ਨੇ। ਪਰ ਕਿਸੇ ਸਿਆਣੇ ਨੇ ਬੜਾ ਖੂਬਸੂਰਤ ਬਿਆਨ ਕੀਤਾ ਵੀ ਜਦੋਂ ਅਸੀਂ ਕੋਈ ਗੁਰੂ ਘਰ ਦਿੰਨੇ ਆ ਨਾ, ਧਾਰਮਿਕ ਸਥਾਨ ਤੇ ਅਸੀਂ ਦਿੰਨੇ ਆ, ਤੇ ਯਾਦ ਰੱਖਿਓ ਇਹ ਕਿਸੇ ਨੂੰ ਪਤਾ ਵੀ ਨਾ ਲੱਗੇ ਵੀ ਕੁਝ ਮੈਂ ਅਰਪਣ ਕਰ ਦਿੱਤਾ ਵਾ। ਇਹ ਖੈਰ ਦੁਨੀਆ ਦਾ ਖਿਆਲ ਹੈ ਕਿ ਮੈਂ ਜੋ ਚੀਜ਼ ਦੇ ਰਿਹਾ ਵਾਂ ਉਹ ਚੀਜ਼ ਮੇਰੀ ਲੋਕਾਂ ਤੱਕ ਜਾਣੀ ਚਾਹੀਦੀ ਹੈ। ਵੇਖੋ, ਮੈਂ ਜਿੱਥੋਂ ਗੱਲ ਸ਼ੁਰੂ ਕਰਨ ਲੱਗਿਆ ਸੀ, ਅਸੀਂ ਕਿਸੇ ਨੂੰ ਕੁਝ ਦੇ ਕੇ ਅਸੀਂ ਜਣਾਉਣੇ ਆ, ਅਸੀਂ ਦੱਸ ਦਿੰਨੇ ਆ ਵੀ ਆਹ ਚੀਜ਼ ਮੈਂ ਫਲਾਣੇ ਨੂੰ ਦਿੱਤੀ। ਪਰ ਸੱਚ ਕਰਕੇ ਜਾਣਿਓ, ਕਲਗੀਧਰ ਪਾਤਸ਼ਾਹ ਮਹਾਰਾਜ ਨੇ ਚਾਰੇ ਪੁੱਤ ਕੌਮ ਲਈ ਕੁਰਬਾਨ ਕੀਤੇ। ਇਹ ਕੋਈ ਪ੍ਰਚਾਰਕ ਤੇ ਕਹਿ ਸਕਦਾ ਆਪਣੀ ਜ਼ੁਬਾਨ ਵਿੱਚੋਂ, ਆਪਾਂ ਸਾਰੇ ਕਹਿੰਦੇ ਹਾਂ ਗੱਲ, ਪਰ ਕਦੇ ਕਲਗੀਧਰ ਪਾਤਸ਼ਾਹ ਦੇ ਇਹ ਬਚਨ ਤੁਸੀਂ ਸੁਣੇ ਕਿਸੇ ਇਤਿਹਾਸ ਵਿੱਚੋਂ, ਗੁਰੂ ਸਾਹਿਬ ਜੀ ਦੀ ਕਦੇ ਆਵਾਜ਼ ਵਿੱਚੋਂ ਆਈ ਹੋਵੇ ਵੀ ਮੈਂ ਕੌਮ ਦੀ ਖਾਤਰ? ਕਿਤੇ ਗੁਰੂ ਸਾਹਿਬ ਨੇ ਕਿਹਾ? ਹਾਂ, ਕਥਾ ਕਰਦੇ ਆ, ਇਹ ਗੱਲ ਮੈਂ ਕਹਿ ਦੇਵਾਂਗਾ, ਤੁਸੀਂ ਸੁਣਦੇ ਆ ਤੁਸੀਂ ਕਹਿ ਦੋਗੇ, ਕੋਈ ਹੋਰ ਸੁਣੇਗਾ ਉਹ ਕੋਈ ਕਹਿ ਦੇਗਾ, ਕੋਈ ਵੀਰ ਸੁਣੇਗਾ, ਕੋਈ ਭੈਣ ਸੁਣੇਗਾ, ਕੋਈ ਮਾਈ ਸੁਣੇਗੀ, ਯਾਦ ਰੱਖਿਓ ਕੋਈ ਬਜ਼ੁਰਗ ਸੁਣੇਗਾ, ਉਹ ਤੇ ਕਹਿ ਦੇਗਾ ਵੀ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਚਾਰੇ ਪੁੱਤ ਕੌਮ ਲਈ ਕੁਰਬਾਨ ਕੀਤੇ, ਕਹਿ ਦੇਗਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਪਿਤਾ ਵੀ ਕੌਮ ਲਈ ਕੁਰਬਾਨ ਕੀਤਾ, ਉਹ ਕਹਿ ਦੇਗਾ ਵੀ ਮਾਂ ਵੀ ਕੁਰਬਾਨ ਕੀਤੀ। ਪਰ ਯਾਦ ਰੱਖਿਓ, ਗੁਰੂ ਗੋਬਿੰਦ ਸਿੰਘ ਦੇ ਇਹ ਬਚਨ ਨਹੀਂ ਕਦੇ ਤੁਸੀਂ ਸੁਣੋਗੇ ਕਿ ਗੁਰੂ ਗੋਬਿੰਦ ਸਿੰਘ ਨੇ ਇਹ ਗੱਲ ਕਹੀ ਹੋਏਗੀ ਕਿ ਮੈਂ ਕੌਮ ਲਈ ਕੁਰਬਾਨ ਕੀਤੇ ਆ। ਸਤਿਗੁਰਾਂ ਨੂੰ ਸ਼ਾਇਦ ਪੁੱਛਿਆ ਹੋਏਗਾ, ਕਦੇ ਬਚਨ ਹੋਏ ਹੋਣਗੇ, ਪਰ ਸਤਿਗੁਰੂ ਨੇ ਇੱਕੋ ਹੀ ਬਚਨ ਆਖਿਆ ਸੀ, ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੇ ਸਿਉ ਕੀਜੈ। ਹਾਂ, ਸਤਿਗੁਰੂ ਨੇ ਇਹ ਜ਼ਰੂਰ ਆਖਿਆ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਭਇਆ, ਜੀਵਤ ਕਈ ਹਜ਼ਾਰ। ਗੁਰੂ ਨੇ ਇਹ ਤੇ ਕਹੀ ਹੋਏਗੀ, ਪਰ ਗੁਰੂ ਨੇ ਇਹ ਗੱਲ ਨਹੀਂ ਆਖੀ ਵੀ ਮੈਂ ਕੌਮ ਲਈ ਵਾਰੇ। ਕਦੇ ਗੁਰੂ ਗੋਬਿੰਦ ਸਿੰਘ ਦੇ ਇਹ ਤੁਸੀਂ ਬਚਨ ਨਹੀਂ ਸੁਣੋਗੇ। ਗੁਰੂ ਸਾਹਿਬ ਨੇ ਇਹ ਸੱਚ ਇਹ ਹੈ, ਸਤਿਗੁਰੂ ਨੇ ਨਹੀਂ ਆਖਿਆ, ਪਰ ਅਸੀਂ ਗੁਰੂ ਸਾਹਿਬ ਨੂੰ ਕਹਾਂਗੇ, ਦਾਤਾ ਤੂੰ ਕੌਮ ਲਈ, ਤੂੰ ਸਤਿਗੁਰੂ ਜੀ ਸਾਡੇ ਤੋਂ ਆਪਣਾ ਅਜੀਤ ਵਾਰਿਆ, ਸਾਡੇ ਤੋਂ ਜੁਝਾਰ ਵਾਰਿਆ, ਸਾਡੇ ਤੋਂ ਜ਼ੋਰਾਵਰ ਸਿੰਘ ਵਾਰਿਆ, ਸਾਡੇ ਤੋਂ ਬਾਬਾ ਫਤਿਹ ਸਿੰਘ ਵਾਰਿਆ, ਸਾਡੇ ਤੋਂ ਮਾਂ ਗੁਜਰ ਕੌਰ ਵਾਰੀ। ਔਰ ਇਸ ਗੱਲ ਵਿੱਚ ਵੀ ਕੋਈ ਸ਼ੱਕ ਨਹੀਂ, ਕੌਮ ਤੋਂ ਸਤਿਗੁਰੂ ਜੀ ਆਪ ਜੀ ਨੇ ਆਪਣੇ ਪਿਤਾ ਦੀ ਕੁਰਬਾਨੀ ਕੀਤੀ ਹੈ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ। ਸਾਨੂੰ ਇਹ ਗੁਰੂ ਦੇ ਬਚਨ ਯਾਦ ਰਹਿਣੇ ਚਾਹੀਦੇ ਹੈ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਪਤਾ ਨਹੀਂ ਤੁਸੀਂ ਕੀ ਅਰਥ ਕਰੋਗੇ ਇਹਦੇ। ਜਿਹਵਾ ਏਕ ਕਵਣ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਈਐ। ਰਹਾਉ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਯਕੀਨ ਕਰਕੇ ਜਾਣਿਓ ਤੁਸੀਂ ਇਹ ਗੱਲ। ਅਸੀਂ ਆਪਣਾ ਘਰ ਬਣਾਈਏ, ਅਸੀਂ ਆਪਣਾ ਘਰ ਬਣਾਉਣੇ ਆ, ਸਾਨੂੰ ਬੜਾ ਲੰਬਾ ਸਮਾਂ ਲੱਗ ਜਾਂਦਾ। ਉਹਦੇ ਤੇ ਅਸੀਂ 2 ਲੱਖ, 3 ਲੱਖ, 4 ਲੱਖ, 5 ਲੱਖ, 7 ਲੱਖ, 8 ਲੱਖ, 10 ਲੱਖ, 20 ਲੱਖ, 40 ਲੱਖ ਲਾ ਦਿੰਨੇ ਆ। ਉਹ ਕੋਈ ਸਾਨੂੰ ਇਹ ਕਵੇ ਵੀ ਭਲਿਆ ਤੂੰ ਇਹ 40 ਲੱਖ ਘਰ ਤੇ ਲਾਇਆ, ਅੱਜ ਮੈਂ ਤੈਨੂੰ ਕਹਿਣ ਲੱਗਾ ਵੀ ਘਰ ਛੱਡ ਦੇ, ਯਕੀਨ ਕਰਕੇ ਜਾਣਿਓ, ਆਪਾਂ ਘਰ ਛੱਡਾਂਗੇ ਨਹੀਂ ਕਦੇ। ਅਸੀਂ ਮਰ ਤੇ ਜਾਵਾਂਗੇ, ਪਰ ਆਪਣਾ ਰੈਣ ਬਸੇਰਾ ਕਦੇ ਵੀ ਨਹੀਂ ਤਿਆਗਾਂਗੇ, ਅਸੀਂ ਕਦੇ ਵੀ ਘਰ ਨਹੀਂ ਛੱਡਾਂਗੇ। ਕਦੇ ਸੋਚ ਕੇ ਦੇਖਿਓ, ਕੱਲ੍ਹ ਨੂੰ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਛੱਡਣਾ ਹੈ। ਮੈਂ ਅੱਜ ਇੱਥੋਂ ਹੀ ਗੱਲ ਸ਼ੁਰੂ ਕਰਨ ਲੱਗਿਆ ਕਿ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਅਨੰਦਪੁਰ ਛੱਡਣਾ ਹੈ। ਤੁਸੀਂ ਹੈਰਾਨ ਹੋਵੋਗੇ, ਇਹ ਜਦੋਂ ਅਸੀਂ ਇਤਿਹਾਸ ਨੂੰ ਪੜ੍ਹਦੇ ਆ, ਅਨੰਦਪੁਰ ਸਾਹਿਬ ਇਸ ਜਗ੍ਹਾ ਦੇ ਤਿੰਨ ਨਾਮ ਨੇ। ਪਹਿਲਾ ਨਾਮ ਮਾਖੋਵਾਲ ਦੀ ਧਰਤੀ ਹੈ, ਫਿਰ ਇਸ ਦਾ ਨਾਮ ਚੱਕ ਨਾਨਕੀ ਪਿਆ, ਫਿਰ ਇਸ ਦਾ ਨਾਮ ਜਿਹੜਾ ਹੈ ਅਨੰਦਪੁਰ ਸਾਹਿਬ ਪਿਆ। ਆਪਾਂ ਕੱਲ੍ਹ ਦੇ ਦੀਵਾਨ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਛੱਡਣਾ ਹੈ, ਪਰ ਉਸ ਤੋਂ ਪਹਿਲਾਂ ਅਨੰਦਪੁਰ ਸਾਹਿਬ ਦਾ ਜਿਹੜਾ ਪਿਛੋਕੜ ਹੈ, ਉਹ ਮੈਂ ਤੁਹਾਡੇ ਝੋਲੀ ਵਿੱਚ ਪਾਉਣ ਦੀ ਕੋਸ਼ਿਸ਼ ਕਰਾਂਗਾ। ਗੁਰੂ ਸਾਹਿਬ ਕਿਰਪਾ ਕਰਨ, ਹੋਈਆਂ ਗਲਤੀਆਂ ਦੀ ਖਿਮਾ। ਆਓ ਵਿਚਾਰ ਕਰਦੇ ਹਾਂ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ।
ਪਿਆਰ ਵਿੱਚ ਭਿੱਜ ਕੇ ਆਓ ਆਨੰਦ ਸਾਹਿਬ। ਰਾਮ ਕਲੀ ਮਹੱਲਾ ਤੀਜਾ। ਆਨੰਦ। ਏਕ ਓੰਕਾਰ ਸਤਿਗੁਰ ਪ੍ਰਸਾਦ।